ਬੋਲੋ।
ਹਾਂਜੀ, ਇਹ ਆਪਣੀ ਪਨੀਰੀ ਅੰਗੂਰ ਮਾਰਿਆ ਜੀ ਪੂਰਾ। ਤੇ ਆਪਾਂ ਹੁਣ ਹੌਲੀ ਪਾ ਥੋੜ੍ਹੀ ਜਿਹੀ, ਆਪਾਂ ਹੁਣ ਨਾ ਬੀਜ ਦੇਣੀ ਜਾਂ ਛੱਟਾ ਦੇ ਦੇਣਾ ਆ। ਪਾਣੀ ਉੱਥੇ ਥਾਂ ਬਣਾਇਆ ਖੜ੍ਹਾ ਵਿੱਚ, ਤੇ ਥੋੜ੍ਹੀ ਸੁਹਾਗੀ ਜਿਹੀ ਵਿੱਚ ਮਾਰ ਦਿੱਤੀ ਆ। ਤੇ ਬਾਕੀ ਹੁਣ ਜਾ ਕੇ ਦੇਖਦੇ ਆ ਉੱਥੇ ਕੀ ਹੁੰਦਾ ਆ।
ਬੋਰੇ ਭਰ ਲਏ, ਕੁਛ ਆਹ ਭਰ ਲਿਆ, ਕੁਛ ਆਹ ਭਰ ਲਿਆ।
ਤੂੰ ਬੋਲ, ਇੱਧਰੋਂ ਆ। ਇੱਧਰੋਂ ਆ ਇਹ। ਬੋਲ।
ਬੋਰੇ ਭਰ ਲਏ, ਭੇਂ ਕੇ ਰੱਖੀ ਸੀਗੀ।
ਅੰਗੂਰ ਦਿਖਾ ਦਿੰਦਾ।
ਤੇ ਦੇਖੋ ਜੀ ਕਿੰਨਾ ਅੰਗੂਰ ਮਾਰਿਆ ਪਨੀਰੀ ਨੇ, ਤੇ ਇਹ ਜੜ੍ਹ ਛੇਤੀ ਲੱਗ ਜਾਣੀ ਇਹਦੀ। ਤੇ ਗਿੱਠ ਗਿੱਠ ਅੰਗੂਰ ਆ।
ਗਿੱਠ ਗਿੱਠ ਅੰਗੂਰ ਜੰਮਦੀ ਵੀ ਨਹੀਂ ਹੁੰਦੀ।
ਨਹੀਂ, ਪੋਟਾ ਪੋਟਾ ਲਾ ਲਓ।
ਪੋਟੇ ਤੋਂ ਘੱਟ। ਸਾਰੇ ਲਾਹ ਕੰਧਾਂ ਦਾ ਆਸੇ ਪਾਸੇ। ਬਹੁਤ ਮਹਿੰਗਾ ਬੀਜ ਆਇਆ ਇਹ, 150 ਰੁਪਏ ਕਿਲੋ ਆਇਆ ਬੀਜ ਇਹ।
ਜੀ। ਸਮੈਲ ਬਹੁਤ ਜ਼ਿਆਦਾ ਆਈ।
ਇਹ ਚੰਗੇ ਚਲਾ, ਚੰਗੇ ਆਸੇ ਪਾਸੇ। ਇਹ ਖਿੱਚਿਆ ਚੰਗੀ ਤਰ੍ਹਾਂ। ਉਹ ਲਾ ਕੰਧ ਨਾਲ। ਇੱਟਾਂ ਬਸ ਹੁਣ ਇੱਟਾਂ ਪਿਛਾਂਹ ਕਰ।
ਇਹਨੂੰ ਇਹ ਅੱਗ ਵਾਲੀ ਲੱਗੀ ਹੈ ਬਸ।
ਇੱਟਾਂ ਛੇੜਨੀਆਂ ਨਹੀਂ, ਫਿਰ ਕੰਮ ਆਉਣੀਆਂ ਨੇ। ਇੱਟਾਂ ਫਿਰ ਕੰਮ ਆ ਜਾਣੀਆਂ, ਮੁਸ਼ਕ ਤਾਂ ਆਉਂਦਾ ਹੁੰਦਾ ਆ। ਇਹ ਚੀਜ਼ ਅਕਸਰ ਗਲ ਕੇ ਜੰਮਦੀ ਆ, ਅੰਗੂਰ ਮਾਰਿਆ ਨਾ। ਮੁਸ਼ਕ ਤਾਂ ਆਉਣਾ ਹੀ ਆਉਣਾ ਆ ਇਹ ਚੀਜ਼ ਦਾ।
ਭਰ ਗਈ।
ਇਹਨੂੰ ਦਿਖਾ ਦਾਂ।
ਲੈ ਲਓ। ਵਾਹਿਗੁਰੂ।
ਦੇਖੋ ਜੀ, ਪਨੀਰੀ ਨੇ ਅੰਗੂਰ ਮਾਰਿਆ, ਬਹੁਤ ਵਧੀਆ ਅੰਗੂਰ ਵੱਜਾ ਪਨੀਰੀ ਦਾ। ਆਪਾਂ ਹੁਣ ਚੱਲੇ ਆਂ ਤੇ ਜਾ ਕੇ ਛੱਟਾ ਦਿੰਦੇ ਆਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਸ਼ ਦੇ ਵਿੱਚ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਹੁਣ ਪਨੀਰੀ ਲੈ ਆਂਦੀ ਹੈ ਖੂਹ ਤੇ। ਤੇ ਦੇਖੋ ਜੀ, ਅੱਜ ਤੁਹਾਨੂੰ ਆਊਗਾ ਪਨੀਰੀ ਦਾ ਵਲੌਗ, ਹੈ ਨਾ, ਤੇ ਪਨੀਰੀ ਬੀਜਣ ਦਾ। ਬਸ ਤੁਸੀਂ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਕਮੈਂਟ ਕਰਦਿਆ ਕਰੋ ਤੇ ਲਾਈਕ ਵੀ ਕਰਦਿਆ ਕਰੋ। ਤੇ ਆਹ ਦੇਖੋ ਜੀ, ਕੱਲ੍ਹ ਥਾਂ ਸਵਾਰਾ ਕੀਤਾ ਸੀਗਾ, ਤਾਂ ਅੱਜ ਫਿਰ 7:30 ਸਵੇਰੇ ਲਾਈਟ ਆ ਗਈ ਆ। ਤੇ ਆਹ ਦੇਖੋ ਜੀ, ਇੱਕਦਮ ਸਮੁੰਦਰ ਬਣਿਆ ਪਿਆ ਆ। ਤੇ ਬੰਨੇ ਵੀ ਕੱਲ੍ਹ ਪੱਕੇ ਕਰਾਤੇ ਸੀ ਗਰਲਾਲ ਦੇ ਨਾਲ, ਪੇ ਪੁੱਤਾਂ ਦੋਨਾਂ ਨੇ ਕਰ ਲਏ ਸੀਗੇ। ਤੇ ਉਹ ਬੋਰੇ ਪਏ ਆ ਪਨੀਰੀ ਦੇ, ਉਹ ਪਨੀਰੀ ਭਰ ਕੇ ਲਿਆਂਦੀ ਆ ਬੋਰਿਆਂ 'ਚ। ਤੇ ਅੰਗੂਰ ਬਹੁਤ ਸੋਹਣਾ ਮਾਰਿਆ ਪਨੀਰੀ ਨੇ, ਬਹੁਤ ਸੋਹਣੀ ਹੋਈ ਆ ਪਨੀਰੀ। ਤੇ ਜਦੋਂ ਅੰਗੂਰ ਮਾਰ ਲਵੇ ਪਨੀਰੀ, ਫਿਰ ਸੋਹਣੀ ਜੜ੍ਹ ਲੱਗ ਜਾਂਦੀ ਆ ਤੇ ਪਨੀਰੀ ਵਧੀਆ ਹੁੰਦੀ ਆ ਤੇ ਇੱਕਦਮ ਓਕੇ ਹੁੰਦੀ ਆ।
ਤੇ ਹੁਣ ਜ਼ਿਮੀਂਦਾਰ ਭਰਾਵਾਂ ਨੇ ਪਨੀਰੀ ਕੁਛ ਕਈਆਂ ਨੇ ਜਾਣੀ ਬੀਜ ਲਈ ਹੋਊਗੀ ਤੇ ਕਈ ਬੀਜਦੇ ਹੋਣਗੇ। ਤੇ ਲਾਈਟ ਵੀ ਹੁਣ ਜਾਣੀ ਸੋਹਣਾ ਟਾਈਮ ਹੋ ਗਿਆ ਲਾਈਟ ਦਾ, ਹੈ ਨਾ। ਤੇ ਲਾਈਟ ਹੋਊਗੀ ਤੇ ਪਨੀਰੀਆਂ ਹੋਣਗੀਆਂ। ਤੇ ਹੁਣ ਬਸ ਲਾਈਟ ਦਾ ਹੋ ਜਾਣਾ ਝੋਨੇ ਤੱਕ ਸਹੀ ਸਹੀ, ਹੈ ਨਾ, ਟਾਈਮ। ਤੇ ਉਹ ਦੇਖੋ ਜੀ ਸੁਹਾਗੀ, ਕੀ ਕਹਿੰਦੇ ਨੇ, ਸੁਹਾਗਾ, ਹੈ ਨਾ। ਤੇ ਇੱਕਦਮ ਬਰਾਬਰ ਥਾਂ ਕਰਨਾ ਇਹਦੇ ਨਾਲ। ਤੇ ਪਾਣੀ ਇੱਕਦਮ ਬਰਾਬਰ ਆਊਗਾ ਸੁਹਾਗੀ ਦੇ ਨਾਲ ਇੱਦਾਂ ਹੀ ਕਰਕੇ। ਤੇ ਹਰ ਵਾਰ ਇੱਦਾਂ ਹੀ ਅਸੀਂ ਪਨੀਰੀ ਬੀਜੀ ਦੀ ਆ। ਤੇ ਪਿਛਲੇ ਤੁਸੀਂ ਵਲੌਗ ਦੇਖਦੇ ਹੋਵੋਗੇ ਸਾਡੀ ਪਨੀਰੀ ਵਾਲੇ, ਉਹ ਵੀ ਉਦੋਂ ਵੀ ਅਸੀਂ ਇੱਦਾਂ ਹੀ ਬੀਜੀ ਸੀਗੀ। ਥੋੜ੍ਹਾ ਜਿਹਾ ਥਾਂ ਜ਼ਿਆਦਾ ਨੀ ਲੱਗਦਾ ਹੈਗਾ, ਹੈ ਨਾ? ਚਲੋ ਖੈਰ, ਵਧੀਆ ਜੰਮੂਗੀ। ਥੋੜ੍ਹੇ ਥਾਂ ਵਿੱਚ ਵੀ ਫਿਰ ਸੰਘਣੀ ਜੰਮਦੀ, ਫਿਰ ਜਦੋਂ ਪੱਟਦੇ ਆ ਫਿਰ ਬੰਦੇ, ਫਿਰ ਔਖਾ ਹੁੰਦਾ ਉਹਨਾਂ ਨੂੰ। ਚਲੋ ਵਾਹਿਗੁਰੂ ਬੀਜੇ ਹਰਿਆ ਕਰੇ। ਅੱਛਾ, ਭਰ ਲਿਆ ਪਾਣੀ, ਮੋਟਰ ਬੰਦ ਕਰਤੀ ਨਾ ਫਿਰ। ਭਰ ਲਿਆ ਇਹਨੂੰ। ਸੁਹਾਗੀ। ਪਾਣੀ ਝੱਟ ਪੀ ਜਾਣਾ ਹੁਣ, ਧਰਤੀ ਪਿਆਸੀ ਬਹੁਤ ਆ। ਲਓ ਜੀ, ਛੱਟਾ ਹੁਣ ਹੋ ਗਿਆ ਸ਼ੁਰੂ ਤੇ ਵਾਹਿਗੁਰੂ ਬੀਜਿਆ ਹਰਿਆ ਕਰੇ। ਮੇਰਾ ਧੰਨ ਗੁਰੂ ਨਾਨਕ ਦੇਵ ਜੀ ਨਾ, ਜਿਹਨੇ ਖੇਤੀ ਚਲਾਈ ਹੈ, ਜ਼ਿਮੀਂਦਾਰਾਂ ਨੂੰ ਮਿਹਨਤ ਕਰਨ ਦਾ ਬਲ ਦਿੱਤਾ ਆ। ਤੇ ਛੱਟਾ ਦੇ ਹੋ ਗਿਆ ਤੇ ਬਰਾਬਰ ਹੈਗਾ ਪਾਣੀ। ਤੇ ਹੈਗਾ ਪਹਿਲਾ ਛੱਟਾ ਤੇ ਫਿਰ ਬਾਅਦ ਚੋਂ ਇੱਕ ਵਾਰੀ ਫਿਰ ਦੇਣਗੇ ਛੱਟਾ। ਤੇ ਪਨੀਰੀ ਸੋਹਣੀ ਹੋਵੇ, ਵਧੀਆ ਹੋਵੇ, ਹੈ ਨਾ, ਤੇ ਮਿਹਨਤ ਬਾਹਰ ਆਵੇ।
اک واری فیر ایدھر سٹا دؤ گے، اودھروں فیر ایں نوں آؤں گے، ہے نا۔ لو جی، اج پنیری دا ساڈا کم نبڑ جانا آ تے ادھی ساڈی ٹینشن ختم ہو جانی آ۔ فیر پنیری بیج کے فیر پیلیاں واہ کے چھڈ دینی آ تے چھڈ کے تے فیر جھونے دی ہو جانی تیاری۔ اج ہو گئی 15 ہو گئی آ، 15 دونا 30 تے دن 15 ہور رہ گئے آ۔ تے میرا خیال 15-20 نوں جھونے دی بجائی شروع ہونی آ۔ تے کنے چر تیار ہو جاندی پنیری؟ ہیلو، 25 دن چ؟ اچھا، مہینے چوں اک دن گھٹ تے دن 25 دناں چ پنیری تیار ہو جاندی اے جی بیجی ہوئی۔ تے ہیگی جھونے دی پنیری تے باسمتی دی پنیری تاں نہیں سی بیجی دی ہیگی، نہ باسمتی لائی دی آ۔ تے جھونا ای لائی دا ہر سال۔ ہیلو جی، ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਅੱਜ ਹੋ ਗਿਆ ਦਿਨ ਸ਼ੁੱਕਰਵਾਰ ਤੇ ਦੁਪਹਿਰ ਦਾ ਹੋ ਗਿਆ ਟਾਈਮ 3 ਵਜੇ ਦਾ। ਤੇ ਦੇਖੋ ਜੀ, ਅੱਜ ਲਾਈਟ ਵੀ ਖਰਾਬ ਕਰੀ ਜਾਣ ਡਈ ਆ। ਸਵੇਰ ਦੀ ਤੇ ਲਾਈਟ ਆ ਗਈ, ਚਲ ਗਈ, ਆ ਗਈ, ਚਲ ਗਈ। ਤੇ ਰਾਤ ਮੀਂਹ, ਝੱਖੜ, ਹਨੇਰੀ, ਜਿੱਦਾਂ ਨਾ ਤੂਫਾਨ ہوندا، ਇਸ ਤਰ੍ਹਾਂ ਰਾਤ ਯਾਨੀ ਮੀਂਹ ਹਨੇਰੀ ਆਇਆ وی ساڈے تے کھوہ ول بہت ٹٹے آ درخت تے تاراں وی ٹٹ گئیاں، جداں کہہ لو وی گھر دے کنکشن دیاں نا۔ تے آ وائی فائی وی ساڈا بند ہو گیا سویرے، اج دوپہرے توں لائیو وی نہیں ہویا۔ تے بس ایداں ای نا لائٹ نہ آؤن کر کے، ہن وی لائٹ آ جاندی، چل جاندی اے، تے بس نہ کر کے ایہدی کھجل خواری جیہی ہو جاندی آ۔ چلو خیر، ٹائم ٹائم دی گل آ۔ دوپہر دا ہو گیا ٹائم، 3 وجے دا ہو گیا ٹائم، پٹھیاں دا ہو گیا ਟਾਈਮ جی۔ تے تسیں رائے کوٹ توں بھین آ، پرمندر ਕੌਰ ਰਾਏਕੋਟੀ, ਹੈ ਨਾ, ਤੇ ਬਹੁਤ ਵਧੀਆ ਭੈਣ ਜੀ ਹੁਣ ਦਾ ਸੁਭਾਅ ਆ। ساڈے ਲਾਈਵ 'ਚ ਵੀ ਆਉਂਦੇ ਹੁੰਦੇ ਆ ਤੇ ਸਾਨੂੰ ਤਾਂ ਆਪਣੇ ਵਰਗੇ ਲੱਗਦੇ, ਜਿੱਦਾਂ ਨਾ ਅਸੀਂ ਪਿੰਡਾਂ ਵਾਲੇ ਆ, ਸਾਦੇ ਜਿਹੇ ਹੈਗੇ ਆ, ਤੇ ਉਹ ਵੀ ਸਾਡੇ ਵਾਂਗੂ ਸਾਦੀ ਜਿਹੀ ਫੈਮਿਲੀ ਆ ਉਹ। ਤੇ ਜਿੱਦਾਂ ਕਹਿੰਦੇ ਹੁੰਦੇ, ਜਿੱਦਾਂ ਦੇ ਆਪਾਂ ਹੋਈਏ, ਆਪਾਂ ਨੂੰ ਉਹੋ ਜਿਹੇ ਚੰਗੇ ਲੱਗਦੇ ਨਾ ਬੰਦੇ, ਤੇ ਉਹ ਹਿਸਾਬ ਆ। ਤੇ ਲਾਈਵ ਵਿੱਚ ਵਾਹਵਾ ਗੱਲਾਂ ਬਾਤਾਂ ਕਰਦੇ ਆ ਆਪਣੇ, ਜਿੱਦਾਂ ਘਰ ਆਪਣੀ ਫੈਮਿਲੀ ਵਾਂਗੂ ਲੱਗਦੇ ਆ। ਤੇ ਬਹੁਤ ਵਧੀਆ ਸੁਭਾਅ ਆ ਉਹਨਾਂ ਦਾ ਤੇ ਵਧੀਆ ਜੀ, ਹੈ ਨਾ। ਤੇ ਦੇਖੋ ਜੀ, ਹਰੇਕ ਦਾ ਆਪੋ ਆਪਣਾ ਨਜ਼ਰੀਆ ਹੁੰਦਾ ਹੈ ਨਾ, ਵੀ ਕਿੱਦਾਂ ਆਪਾਂ ਕਿਸੇ ਨੂੰ ਕਿਸ ਹਿਸਾਬ ਨਾਲ ਦੇਖਣਾ ਜਾਂ ਕਿੱਦਾਂ ਵੀ ਹੈਗਾ ਨਾ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਆ ਤੇ ਸਿੰਪਲ ਜਿਹੇ ਹੈਗੇ ਆ। ਤੇ ਜਿੱਦਾਂ ਹੁਣ ਅਸੀਂ ਸਿੰਪਲ ਪਿੰਡਾਂ ਵਾਲੇ, ਹੈ ਨਾ, ਤੇ ਉੱਦਾਂ ਹੀ ਭੈਣ ਹੋਣੀ ਉਹ ਵੀ ਸਿੰਪਲ ਰਹਿੰਦੇ ਆ ਤੇ ਸਾਡੇ ਵਾਂਗੂ, ਤੇ ਠੀਕ ਲੱਗਦੇ ਆ ਨਾ।
ਤੇ ਵਧੀਆ ਕੰਮ ਕਰ, اوہناں دا ਚੈਨਲ ਮੋਨੀਟਾਈਜ਼ ਹੋ ਗਿਆ। ਭੈਣੇ, ਤੁਹਾਨੂੰ ਵਧਾਈਆਂ ਬਹੁਤ ਸਾਰੀਆਂ, ਹੈ ਨਾ, ਬਹੁਤ ਵਧੀਆ ਹੋ ਗਿਆ। ਦੇਖੋ ਜੀ, ਚੈਨਲ ਮੋਨੀਟਾਈਜ਼ ਕਰਨ ਲਈ ਮਿਹਨਤ ਬੜੀ ਲੱਗਦੀ ਆ ਤੇ ਟਾਈਮ ਬਹੁਤ ਲੱਗਦਾ ਤੇ ਟੈਨਸ਼ਨ ਬੜੀ ਹੁੰਦੀ ਆ ਨਾ। ਆਪਾਂ ਡੇਲੀ ਇੱਕ ਵੀਡੀਓ ਰੋਜ਼ ਦੇਣੀ ਪੈਂਦੀ ਆ ਆਪਾਂ ਨੂੰ, ਹੈ ਨਾ, ਤੇ ਇੱਦਾਂ ਹੋ ਜਾਂਦੀ ਆ। ਤਾਂ ਅੱਜ ਸਾਡੇ ਵਾਈਫਾਈ ਬੰਦ ਹੋ ਗਿਆ। ਸ਼ਾਇਦ ਅੱਜ ਜੇ ਚੱਲ ਪਊਗਾ, ਸ਼ਾਮ ਨੂੰ ਵੀਡੀਓ ਆ ਜਾਊਗੀ 6 ਵਜੇ, ਜੇ ਨਹੀਂ ਤਾਂ ਫਿਰ ਕੱਲ੍ਹ ਸ਼ਨੀਵਾਰ ਨੂੰ ਤਾਂ ਆਊਗੀ, ਹੈ ਨਾ। ਇੱਦਾਂ ਹੋ ਜਾਂਦੀ ਆ। ਹੋਰ ਪਰਮਿੰਦਰ ਕੌਰ ਭੈਣੇ, ਬਹੁਤ ਵਧੀਆ, ਤੁਸੀਂ ਮਿਹਨਤ ਕੀਤੀ, ਤੁਹਾਡੀ ਮਿਹਨਤ ਬਾਹਰ ਆਈ ਆ। ਤੇ ਚਲੋ ਵਧੀਆ, ਤੁਸੀਂ ਸਾਡੇ ਲਈ ਅਰਦਾਸ ਕਰੋ, ਹੈ ਨਾ, ਸਾਡਾ ਚੈਨਲ ਵੀ ਮੋਨੀਟਾਈਜ਼ ਹੋ ਜਾਵੇ। ਤੇ ਬਸ ਸਾਡਾ ਕੁਛ ਘੰਟੇ ਵਾਚ ਟਾਈਮ ਰਹਿੰਦਾ ਆ ਤੇ ਉਹ ਵੀ ਹੋ ਜਾਵੇ। ਹੋਰ ਤੁਹਾਡਾ ਸੁਭਾਅ, ਤੁਹਾਡੀਆਂ ਗੱਲਾਂ ਬਾਤਾਂ ਸਾਨੂੰ ਬਹੁਤ ਵਧੀਆ ਲੱਗੀਆਂ। ਤੇ ਸਾਡੇ ਲਾਈਵ 'ਚ ਕੱਲ੍ਹ ਵੀ ਕਾਫੀ ਚਿਰ ਭੈਣ ਹੁਣੀ ਯਾਨੀ ਗੱਲਾਂ ਬਾਤਾਂ ਕਰਦੇ ਰਹੇ ਆ। ਤੇ ਇੱਦਾਂ ਹੀ ਆ ਜੀ, ਜੇ ਆਪਾਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਤੇ ਫੇਰ ਹੀ ਆਪਾਂ ਅੱਗੇ ਵਧ ਪਾਵਾਂਗੇ। ਜੇ ਆਪਾਂ ਇੱਕ ਦੂਜੇ ਦੇ ਨਾਲ ਜਿੱਦਾਂ ਕਹਿ ਲਓ ਕੰਧ ਜੈਲਸ ਕਰਨ ਵਾਲੇ ਵੀ ਹੁੰਦੇ ਆ ਤਾਂ ਸਾਨੂੰ ਪਿਆਰ ਕਰਨ ਵਾਲੇ ਵੀ ਹੁੰਦੇ ਆ ਨਾ। ਇਸ ਦੁਨੀਆ 'ਤੇ ਇੱਕੋ ਜਿਹੇ ਸਾਰੇ ਨਹੀਂ ਹੁੰਦੇ ਹੈਗੇ ਨਾ। ਚਲੋ ਖੈਰ, ਤੇ ਜੇ ਰੱਬ ਨੇ ਚੰਗਾ ਵੀ ਬਣਾਇਆ ਤੇ ਨਾਲ ਨਾਲ ਮੰਦਾ ਵੀ ਬਣਾਇਆ ਨਾ, ਤੇ ਸਾਰਾ ਕੁਝ ਬਣਾਇਆ। ਹੋਰ ਤੁਸੀਂ ਮੈਨੂੰ ਬਹੁਤ ਵਧੀਆ ਲੱਗਦੇ ਹੋ ਪਰਮਿੰਦਰ ਕੌਰ ਭੈਣੇ, ਤੁਹਾਡਾ ਨਾਮ ਬਹੁਤ ਸੋਹਣਾ ਪਰਮਿੰਦਰ ਕੌਰ। ਸਾਡੇ ਇੱਕ ਟੀਚਰ ਹੁੰਦੇ ਸੀਗੇ, ਹੁਣ ਵੀ ਖੈਰ ਇੱਧਰ ਨਹੀਂ ਹੈਗੇ, ਉਹ ਬਾਹਰਲੇ ਦੇਸ਼ 'ਚ ਆ, ਤੇ ਉਹਨਾਂ ਦਾ ਭੈਣ ਦਾ ਨਾਮ ਹੁੰਦਾ ਸੀ ਪਰਮਿੰਦਰ ਕੌਰ, ਤੇ ਉਹਨਾਂ ਦਾ ਸੁਭਾਅ ਬਹੁਤ ਵਧੀਆ ਸੀ। ਤੁਹਾਡਾ ਸੁਭਾਅ ਮੈਨੂੰ ਬਹੁਤ ਵਧੀਆ ਲੱਗਿਆ, thank you ਜੀ। ਤੁਹਾਡਾ ਬਹੁਤ ਵਧੀਆ ਸੁਭਾਅ, ਨੇਚਰ ਹੈ ਨਾ। ਸਾਡੇ ਲਾਈਵ 'ਚ ਆਉਂਦੇ ਆ, ਕਮੈਂਟ ਛੱਡਦੇ ਆ ਸ਼ਾਰਟ ਤੇ ਲੌਂਗ ਤੇ, ਹੈ ਨਾ, ਤੇ ਬਹੁਤ ਵਧੀਆ ਜੀ। ਬਸ ਸਾਡੀ ਸਪੋਰਟ ਕਰਦੇ ਰਿਹਾ ਕਰੋ। ਤਾਂ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਨਾ ਸਾਡਾ ਜੀਅ ਕਰਦਾ ਕਿਸੇ ਨੂੰ ਮਾੜਾ ਕਹਿਣ ਨੂੰ। ਸਾਰੇ ਆਪੋ ਆਪਣੀ ਥਾਂ ਸਹੀ ਆ, ਠੀਕ ਆ, ਜੋ ਵਾਹਿਗੁਰੂ ਨੇ ਬਣਾਇਆ ਨਾ, ਜਿੱਥੇ ਵੀ ਹੈਗੇ ਆ, ਜਿੱਦਾਂ ਦੇ ਵੀ ਹੈਗੇ ਆ ਨਾ, ਤੇ ਜਿੱਥੇ ਵੀ ਰੱਬ ਰੱਖਦਾ ਉੱਥੇ ਆਪਾਂ ਨੂੰ ਰਹਿਣਾ ਪੈਂਦਾ, ਹੈ ਨਾ। ਤੇ ਸੋ ਇਹ ਗੱਲ ਆ। ਦੇਖੋ, ਅੱਜ ਮੈਂ ਲਿਆ ਛੱਜ, ਆਹ ਦੇਖੋ ਨਵਾਂ ਛੱਜ। ਤੇ ਮੇਰੀਆਂ ਭੈਣਾਂ ਜਿੱਦਾਂ ਚੌਂਕਾ ਮੈਂ ਬਣਾਇਆ ਤੇ ਚੌਂਕੇ ਵੱਲ ਵੀ ਦੇਖ ਕੇ ਬਹੁਤ ਖੁਸ਼ ਹੋਈਆਂ ਵੀ ਕੁਲਵੀਰ ਨੇ ਚੌਂਕਾ ਬਣਾਇਆ ਨਾ। ਤੇ ਬੜਾ ਮਨ ਨੂੰ ਚਾਅ ਹੁੰਦਾ ਨਾ ਜਦੋਂ ਕੋਈ ਮਤਲਬ ਸਾਡੇ ਭੈਣ ਭਰਾ ਸਾਨੂੰ ਵਿਦੇਸ਼ 'ਚੋਂ ਦੇਖਦੇ ਆ ਤੇ ਉਹਨਾਂ ਨੂੰ ਆਪਣੇ ਜਿੱਦਾਂ ਕਹਿ ਲਓ ਵੀ ਇੱਥੋਂ ਪੰਜਾਬ 'ਚੋਂ ਗਏ ਆ ਨਾ, ਉਹਨਾਂ ਨੂੰ ਕੀਤੇ ਕੰਮ ਖੇਤੀਬਾੜੀ ਦੇ ਔਰ ਘਰ ਦੇ ਕੰਮ, ਪਸ਼ੂਆਂ ਦੇ ਕੰਮ ਚੇਤੇ ਆਉਂਦੇ ਆ ਨਾ, ਵੀ ਅਸੀਂ ਇਹ ਕੰਮ ਕਰਦੇ ਗਏ ਨਾ ਇੱਥੋਂ। ਤੇ ਬਹੁਤ ਵਧੀਆ। ਕੱਲ੍ਹ ਸਾਡੇ ਵੱਡੇ ਭੈਣ ਜੀ ਦਾ ਫੋਨ ਆਇਆ ਸੀ ਕੈਨੇਡਾ 'ਚੋਂ ਤੇ ਬਹੁਤ ਚਿਰ ਗੱਲਾਂ ਕਰਦੇ ਰਹੇ, ਬਹੁਤ ਵਧੀਆ ਲੱਗਦਾ ਜੀ। ਬਸ ਇੱਦਾਂ ਬਸ ਸਾਡੀ ਸਪੋਰਟ ਬਣ ਕੇ ਰਿਹਾ ਕਰੋ ਜੀ, ਠੀਕ ਹੈ। ਇਹ ਮੈਂ ਛੱਜ ਮੇਰੇ ਤੋਂ ਟੁੱਟ ਗਿਆ ਸੀ ਪਹਿਲਾਂ ਤੇ ਹੁਣ ਮੈਂ ਲਿਆ ਤੇ ਆਹ ਮੰਡੀਓਂ ਦਾਣੇ ਲਿਆਂਦੇ ਸੀਗੇ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਤੇ ਆਹ ਦੇਖੋ ਜੀ, ਆਹ ਦਾਣੇ ਲਿਆਂਦੇ ਸੀ ਮੰਡੀਓਂ ਤੇ ایہہ ਛੱਟ ਤਿਆਰ ਕਰਕੇ ਨਾ, ਆਹ ਦੇਖੋ ਖੜਕਦੇ ਆ, ਫੱਕ ਜਿਹੀ ਬਹੁਤ ਵਿੱਚ ਇਹਦੇ। ਤਿਆਰ ਕਰਕੇ ਤੇ ਫਿਰ ਬਣਾਉਣਾ ਆ, ਜਿੱਦਾਂ ਕਹਿ ਲਓ ਵੀ ਕਣਕ ਪਾ ਕੇ, ਮੱਕੀ ਪਾ ਕੇ, ਹੋਰ ਜੋ ਨਾ ਸੋ ਪਾ ਕੇ ਨਾ, ਲੂਣ ਪਾ ਕੇ ਤੇ ਕਈ ਕੁਛ ਪਾ ਕੇ ਤਾਂ ਆਪਾਂ ਦਲਾਉਂਦੇ ਹੁੰਦੇ ਹਾਂ ਪਸ਼ੂਆਂ ਵਾਸਤੇ ਨਾ। ਚਲੋ ਹਰਾ ਵੀ ਹੈਗਾ ਵਾਧੂ ਤੇ ਇਹ ਵੀ ਨਾਲ ਦਲੀਆ ਵੀ ਹੋ ਜਾਂਦਾ ਤੇ ਸੋਹਣਾ ਢਿੱਡ ਭਰ ਕੇ ਪਸ਼ੂ ਪੱਠੇ ਖਾ ਲੈਂਦਾ ਤੇ ਚਲੋ ਸੋਹਣਾ ਰੱਜ ਜਾਂਦਾ ਤੇ ਵਧੀਆ ਲੱਗਦਾ ਹੈ ਨਾ। ਤੇ ਛੱਜ ਨਾਲ ਛੱਟ ਕੇ ਨਾ ਫਿਰ ਮੈਂ ਸਵਾਰ ਕੇ ਰੱਖੂੰਗੀ। ਅੱਜ ਤਾਂ ਮੇਰਾ ਟਾਈਮ ਲੱਗਾ ਨਹੀਂ, ਅੱਜ ਦਿਨ ਲੰਘ ਗਿਆ ਟਾਈਮ ਹੈ ਨਾ। ਤੇ ਭਾਵੇਂ ਦਿਨ ਵੱਡੇ, ਸਾਡੇ ਕੰਮ ਤੋਂ ਨਹੀਂ ਹੈ ਨਾ। ਤੇ ਇੱਦਾਂ ਆ। ਤਾਂ ਹੁਣ ਇਹਨੂੰ ਛੱਜ ਨੂੰ ਮੈਂ ਸੰਭਾਲ ਕੇ ਰੱਖੂੰਗੀ। ਇਹ ਛੱਜ ਆਇਆ, ਤੁਸੀਂ ਰੇਟ ਪੁੱਛਦੇ ਹੁੰਦੇ ਆ ਨਾ, ਤੇ ਦੱਸਦੇ ਤਾਂ ਚਲੋ ਖੈਰ 200 ਸੀ ਦੱਸਿਆ ਸੀ ਮੈਨੂੰ ਭਰਾ ਨੇ, ਤੇ ਦਿੱਤਾ ਉਹਨੇ ਮੈਨੂੰ 150 ਦਾ ਹੈ ਨਾ। ਜਦੋਂ ਮੈਂ ਡਰਮ ਦੀ ਵੀਡੀਓ ਪਾਈ ਸੀਗੀ ਤੇ ਕਈ ਮੇਰੇ ਭੈਣਾਂ ਦਾ ਕਮੈਂਟ ਆਇਆ ਸੀਗਾ ਵੀ ਕਹਿੰਦੇ ਵੀ ਡਰਮ ਕਿੰਨੇ ਦਾ ਸੀਗਾ ਨਾ, ਵੀ ਤੁਹਾਡਾ ਡਰਮ ਕਿੰਨੇ ਦਾ ਆਇਆ। ਡਰਮ ਸਾਡਾ 2700 ਦਾ ਆਇਆ। ਇਹ ਆਇਆ ਯਾਨੀ ਛੱਜ 150 ਦਾ। ਤੇ ਇਹਨੂੰ ਸੰਭਾਲ ਕੇ ਰੱਖੋ, ਕਈ ਸਾਲ ਲੰਘ ਜਾਂਦੇ ਇਹਦੇ ਨਾਲ, ਇਹਨੂੰ ਸੰਭਾਲ ਕੇ ਰੱਖੋ ਤਾਂ ਹੈ ਨਾ। ਤੇ ਦੇਖੋ ਜੀ, ਕਿਸੇ ਵੀ ਚੀਜ਼ ਤੋਂ ਬਗੈਰ ਨਹੀਂ ਸਰਦਾ ਹੈਗਾ, ਭਾਵੇਂ ਉਹ ਛੋਟੀ ਹੋਵੇ ਚਾਹੇ ਉਹ ਵੱਡੀ ਹੋਵੇ। ਮੈਨੂੰ ਤਾਂ ਬਹੁਤ ਹੁੰਦਾ ਵੀ ਮੈਂ ਆਪਣੇ ਕੋਲ ਬਸ ਮਤਲਬ ਨਾ ਚੀਜ਼ ਬਣਾ ਲਵਾਂ, ਮੈਨੂੰ ਕਿਸੇ ਚੀਜ਼ ਮੰਗਣੀ ਨਾ ਪਵੇ ਹੈ ਨਾ। ਤੇ ਮੇਰੀ ਤਾਂ ਇਹ ਕੋਸ਼ਿਸ਼ ਹੁੰਦੀ ਹੈ ਨਿੱਕੀ ਤੋਂ ਨਿੱਕੀ ਚੀਜ਼ ਬਣਾਵਾਂ, ਵੱਡੀ ਤੋਂ ਵੱਡੀ ਚੀਜ਼ ਬਣਾਵਾਂ, ਅੱਗੇ ਵਾਹਿਗੁਰੂ ਦੀ ਮਰਜ਼ੀ ਆ ਹੈ ਨਾ। ਤੇ ਇਹ ਆ ਗੱਲ। ਤੇ ਦੇਖੋ ਜੀ, ਆਹ ਵਲੋਗ ਹੋਣਾ ਲੰਬਾ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤੇ ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰ ਦਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ। ਤੇ ਫਿਰ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਹੁਣ ਪਾ ਲਈਏ ਪੱਠੇ ਅਸੀਂ ਹੈ ਨਾ, ਹੁਣ ਪੱਠਿਆਂ ਦਾ ਹੋ ਗਿਆ ਟਾਈਮ, ਤਾਂ ਵੀ ਮੇਰੇ ਵੱਲ ਦੇਖਣ ਡਈਆਂ। ਤੇ ਚਲੋ ਜੀ, ਹੁਣ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਈ ਜੀ।